ਕੱਲ ਦੇ ਜੋ ਹਾਲਾਤ ਹੋਏ ਸੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਇੱਕ ਤੇ ਸਾਨੂੰ ਥੋੜ੍ਹੇ ਜਿਹਾ ਰਾਹਤ ਇਹ ਮਹਿਸੂਸ ਹੋਈ ਹੈ ਕਿ ਸਾਡੀ ਕੌਮ ਦਾ ਇੱਕ ਸਰਵਉੱਚ ਅਦਾਲਤ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਦੀ ਹੋਂਦ ਦੁਨੀਆ ਦੇ ਸਾਹਮਣੇ ਪ੍ਰਗਟ ਹੋਈ।
ਜੀ।
ਜਿਹੜੇ ਲੋਕ ਕਹਿੰਦੇ ਸੀ ਨਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਾ ਕੋਈ ਮੰਨਦਾ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਕੁਝ ਕਰ ਨਹੀਂ ਸਕਦਾ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਜਿਹੜੀ ਸੀ ਉਹ ਲੋਕਾਂ 'ਚ ਪਤਾ ਲੱਗ ਗਈ, ਕਿਉਂਕਿ ਉਹ ਸੰਦੇਸ਼ ਵੀ ਦਿੰਦੇ ਆ, ਅਕਾਲ ਤਖਤ ਤੋਂ ਆਦੇਸ਼ ਵੀ ਜਾਰੀ ਕਰਦੇ ਆ ਤੇ ਉਹ ਸਜ਼ਾ ਵੀ ਦੇ ਸਕਦੇ ਆ। ਕੋਈ ਪੰਥਕ ਰਵਾਇਤਾਂ ਨੂੰ, ਪੰਥਕ ਮਰਿਆਦਾ ਨੂੰ ਤੇ ਸਿੱਖ ਸਿਧਾਂਤਾਂ ਨੂੰ ਉਹਨਾਂ ਨੇ ਮੁੱਖ ਰੱਖ ਕੇ ਜੋ ਫੈਸਲਾ ਕੀਤਾ, ਸਾਡੇ ਵਾਸਤੇ ਇੱਕ ਗੱਲ ਇਹ ਤਸੱਲੀ ਹੈ ਕਿ ਉਹਨਾਂ ਨੇ ਪੰਥਕ ਰਵਾਇਤਾਂ ਨੂੰ ਤੇ ਪੰਥਕ ਮਰਿਆਦਾ ਨੂੰ ਨੇ ਕਾਇਮ ਰੱਖਿਆ।
ਹਾਂ, ਤਨਖਾਹੀਆ ਕਰਾਰ ਦੇਣਾ, ਉਸ ਤੋਂ ਬਾਅਦ ਜਿਹੜੀਆਂ ਪਾਵਰਾਂ ਟੈਕਨੀਕਲ ਤੌਰ ਤੇ ਭੂੰਦੜ ਸਾਹਿਬ ਨੂੰ ਦੇ ਦੇਣੀਆਂ, ਤੁਹਾਨੂੰ ਕੀ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਹੁਣ ਕਿਸ ਤਰੀਕੇ ਦੇ ਨਾਲ ਪੇਸ਼ ਹੋਣਾ ਚਾਹੀਦਾ ਹੈ, ਵਿਧੀ ਵਿਧਾਨ ਜਿਹੜਾ ਕਿ ਹੈ ਉਹਦੇ ਅਨੁਸਾਰ?
ਵਿਧੀ ਵਿਧਾਨ ਤੇ ਇਹ ਹੈ ਕਿ ਜਦੋਂ ਕੋਈ ਤਨਖਾਹੀਆ ਕਰਾਰ ਦਿੱਤਾ ਜਾਵੇ, ਸ਼੍ਰੋਮਣੀ ਅਕਾਲੀ ਦਲ ਦਾ ਉਸ ਮਹਾਨ ਸੰਸਥਾ ਦਾ ਕੋਈ ਪ੍ਰਧਾਨ ਬਣ ਹੀ ਨਹੀਂ ਸਕਦਾ, ਨਾ ਪਤਿਤ ਨਾ ਤਨਖਾਹੀਆ।
ਠੀਕ ਹੈ,
ਉਹਨੂੰ ਇਮੀਡੀਏਟ ਪੰਜਾਂ ਮਿੰਟਾਂ ਵਿੱਚ ਉਹਨੂੰ ਅਸਤੀਫਾ ਦੇਣਾ ਬਣਦਾ। ਪਰ ਅਫਸੋਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਪ੍ਰਧਾਨ, ਮੈਂ ਤਾਂ ਸਮਝੀ ਸ਼ਾਇਦ ਉਹਨੇ, ਕਿਉਂਕਿ ਆਟੋਮੈਟਿਕਲੀ ਸਮਝੋ ਹੁਣ ਪ੍ਰਧਾਨ ਨਹੀਂ, ਉਹਨੇ ਅੱਜ ਵੀ ਨਹੀਂ ਮਹਿਸੂਸ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਜੋ ਆਇਆ ਉਹਨੂੰ ਮੈਨੂੰ ਮੰਨਣਾ ਚਾਹੀਦਾ। ਅਜੇ ਵੀ ਅਵਗਿਆ ਕਰ ਰਹੇ ਆ, ਨਾ ਉਹ ਕਿਸੇ ਦੀ ਮੀਟਿੰਗ ਕਰ ਸਕਦੇ ਆ। ਪੰਥਕ ਸਫਾ ਚੋਂ ਇਸ ਵੇਲੇ ਉਹ ਬਾਹਰ ਹੈ।
ਠੀਕ ਹੈ।
ਜਿਹੜਾ ਵਿਅਕਤੀ ਪੰਥਕ ਸਫਾ ਚੋਂ ਹੀ ਬਾਹਰ ਹੋ ਜੇ, ਉਹਨੂੰ ਪ੍ਰਧਾਨ ਰਹਿਣ ਦਾ ਅਧਿਕਾਰ ਹੀ ਕੋਈ ਨਹੀਂ। ਪਰ ਦੇਖੋ ਤੁਸੀਂ ਹੈਰਾਨੀ ਦੀ ਗੱਲ ਕਿ ਪ੍ਰਧਾਨਗੀ ਦੀ ਕੁਰਸੀ ਕਿਉਂ ਉਹਨਾਂ ਨੂੰ ਇੰਨੀ ਪਿਆਰੀ ਲੱਗਦੀ ਹੈ, ਕਿਉਂ ਨਹੀਂ ਉਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਅੱਜ ਵੀ ਹੁਕਮ ਮੰਨ ਰਿਹਾ। ਮੈਂ ਤੇ ਇਹ ਬੇਨਤੀ ਕਰਾਂਗੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਤੁਸੀਂ ਕਮ ਸੇ ਕਮ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਤਾਂ ਲੋਕਾਂ ਵਿੱਚ ਪ੍ਰਗਟ ਕਰੋ। ਜਿਹੜੀ ਗੱਲ ਦਾ ਉਹਨਾਂ ਨੇ ਹਦਾਇਤ ਕੀਤੀ ਹੈ ਤੁਸੀਂ ਉਹਨੂੰ ਮੰਨ ਤੇ ਲਓ। ਜਦੋਂ ਤੁਹਾਡੇ ਨਾਲ ਕੋਈ ਤਾਲਮੇਲ ਨਹੀਂ ਕਰ ਸਕਦਾ, ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਕਰ ਸਕਦਾ, ਤੁਸੀਂ ਕਿਤੇ ਜਾ ਨਹੀਂ ਸਕਦੇ, ਤੁਸੀਂ ਕੋਈ ਮੀਟਿੰਗ ਨਹੀਂ ਕਰ ਸਕਦੇ। ਈਵਨ ਤੁਸੀਂ ਇਹ ਦੇਖੋ ਗੁਰਦੁਆਰਾ ਸਾਹਿਬ 'ਚ ਜੋ ਮੱਥਾ ਟੇਕਣ ਜਾਂਦੇ ਹੈ ਜਾ ਸਕਦੇ, ਚਲੋ ਗੁਰਦੁਆਰੇ 'ਚ ਕੋਈ ਰੋਕ ਨਹੀਂ ਸਕਦਾ, ਪਰ ਗੁਰਦੁਆਰਾ ਸਾਹਿਬ 'ਚ ਸੰਗਤ 'ਚ ਬੋਲ ਨਹੀਂ ਸਕਦੇ। ਫਿਰ ਉਹਦੀ ਅਰਦਾਸ ਨਹੀਂ ਗੁਰਦੁਆਰੇ 'ਚ ਹੋ ਸਕਦੀ ਜਦ ਤੱਕ ਉਹ ਤਨਖਾਹੀਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾ ਨਹੀਂ ਸਕਦਾ ਜਦ ਤੱਕ ਤਨਖਾਹੀਆ। ਹੁਣ ਇਹ ਤੋਂ ਵੱਡੀ ਸਜ਼ਾ ਕੀ ਹੁੰਦੀ?
ਗਲ 'ਚ ਪੱਲਾ ਪਾ ਕੇ ਬੁਲਾਇਆ ਆ ਉੱਥੇ।
ਨਹੀਂ ਉਹ ਤੇ ਇਹ ਇਹ ਜਾਣ ਕੇ ਨਹੀਂ, ਉਹ ਤੇ ਆਪਣੀ ਸਪਸ਼ਟੀਕਰਨ ਦੇ ਕੇ ਆਏ ਸੀ ਵੀ ਮੈਂ ਸਾਰੀਆਂ ਗਲਤੀਆਂ ਕੀਤੀਆਂ, ਤਾਂ ਹੀ ਉਹ ਗਲਤੀਆਂ ਨੂੰ ਉਹਨਾਂ ਕਿਹਾ ਕਿ ਸਾਰੇ ਗੁਨਾਹ ਨੇ।
ਜੀ ਜੀ। ਹੂੰ
ਦੇਖੋ ਇਹ ਤਿੰਨ ਗੱਲਾਂ ਬੜੀਆਂ ਵੱਡੀਆਂ ਨੇ ਜਿਹੜੀਆਂ ਉਹਨੇ ਕਿਹਾ ਕਿ ਵੱਡੇ ਗੁਨਾਹ, ਪੰਥ ਹਿੱਤਾਂ ਦਾ ਨੁਕਸਾਨ ਤੇ ਪਾਰਟੀ ਦਾ ਪਤਲੇ ਹੋ ਜਾਣਾ।
ਹੂੰ
ਵੱਡੇ ਗੁਨਾਹ ਕੀਤੇ, ਇਸ ਕਰਕੇ ਉਹਨੂੰ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਇਹ ਤੋਂ ਵੱਡੀ ਗੱਲ ਕੀ ਕਹਿ ਸਕਦੇ ਸੀ ਸਿੰਘ ਸਾਹਿਬ?
ਤੁਹਾਡੀ ਬੀਬੀ ਜੀ, ਤੁਹਾਡੀ ਜਿਹੜਾ ਮੁੱਦਾ ਸੀ ਉਹ ਲਾਂਭੇ ਕਰਨ ਦਾ ਸੀ ਪ੍ਰਧਾਨਗੀ ਤੋਂ, ਬੇਸ਼ੱਕ ਕਾਰਜਕਾਰੀ ਪ੍ਰਧਾਨ
ਪਰ ਇਹ ਵੀ ਕਿਹਾ ਗਿਆ ਸੀ ਜਿਹੜੇ
ਸਾਡਾ ਮੁੱਦਾ ਨਹੀਂ, ਨਹੀਂ ਦੀ ਗੱਲ ਨਹੀਂ ਸਮਝਦੇ।
ਭੂੰਦੜ ਨੂੰ ਲਾ ਦਿੱਤਾ ਗਿਆ।
ਕਾਰਜਕਾਰੀ ਪ੍ਰਧਾਨ ਹੈ ਹੀ ਦਾ ਮਤਲਬ ਹੀ ਨਹੀਂ।
ਠੀਕ ਹੈ।
ਪ੍ਰਧਾਨ ਅਸਤੀਫਾ ਦੇਵੇ, ਵਰਕਿੰਗ ਕਮੇਟੀ ਬੈਠੀ ਹੈ, ਅਸਤੀਫਾ ਮਨਜ਼ੂਰ ਕਰੇ, ਅਗਲਾ ਪ੍ਰਧਾਨ ਐਕਟਿੰਗ ਲਾਉਣਾ ਜਾਂ ਪ੍ਰਧਾਨ ਦੀ ਚੋਣ ਕਰਨੀ ਉਹ ਕਰ ਲੇ।
ਹੂੰ
ਪ੍ਰਧਾਨ ਦੀ ਕੁਰਸੀ ਕਿਉਂ ਨਹੀਂ ਛੱਡਦੇ? ਇਸ ਗੱਲ ਦੀ ਨਹੀਂ ਸਮਝ ਆਉਂਦੀ। ਅੱਜ ਅਕਾਲ ਤਖਤ ਨੂੰ ਮੰਨ ਲੈਂਦੇ।
ਠੀਕ ਹੈ।
ਦੇਖੋ, ਮੈਂ ਸਿਧਾਂਤਿਕ ਗੱਲ ਕਰਦੀ, ਮੈਂ ਕੋਈ ਮੈਨੂੰ ਕੋਈ ਉਹਦੀ ਪ੍ਰਧਾਨਗੀ ਦਾ ਮੇਰਾ ਕੋਈ ਮਤਲਬ ਨਹੀਂ, ਨਾ ਮੈਂ ਉਹਦੇ ਕੋਲ ਲੈਣੀ ਹੈ, ਨਾ ਕੋਈ ਮੈਂ ਕੋਈ ਕੱਢ ਕੇ ਮੈਨੂੰ ਕੋਈ ਕੁਝ ਮਿਲਣਾ ਹੈ।
ਹੂੰ
ਤੁਸੀਂ ਮੈਨੂੰ ਸਿਧਾਂਤਿਕ ਗੱਲ ਪੁੱਛਦੇ, ਮੈਂ ਸਿਧਾਂਤਿਕ ਜਵਾਬ ਦਿਆਂਗੀ।
ਤੁਹਾਡਾ ਫਿਰ ਅਗਲਾ ਐਕਸ਼ਨ ਕੀ ਹੋਏਗਾ ਜੀ ਹੁਣ?
ਸਾਡਾ ਤੇ ਜੀ ਦੇਖੋ, ਅਸੀਂ ਚਾਹਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਸਾਡੀ ਸਾਰੀ ਪੰਥਕ ਏਕਤਾ ਹੋਵੇ।
ਹੂੰ।
ਅਸੀਂ ਤੇ ਬੇਨਤੀ ਵੀ ਕਰਾਂਗੇ ਸਿੰਘ ਸਾਹਿਬਾਨਾਂ ਨੂੰ ਕਿ ਆਵਾਜ਼ ਦੇਣ ਕਿ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਨਵੀਂ ਭਰਤੀ ਕਰਨ, ਪ੍ਰਧਾਨ ਚੁਣਿਆ ਜਾਵੇ ਤੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਤਕੜਾ ਹੋ ਸਕੇ।